ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ Gurcharan Singh Sidhu, B K T V channel share, like, follow ਕਰ ਲਿਆ ਕਰੋ। ਆਪਾਂ ਗੱਲ ਕਰਨੀ ਆ ਜਿਹੜੀਆਂ ਬੱਸਾਂ, ਸਕੂਲਾਂ ਵਾਲੀਆਂ ਬੱਸਾਂ ਨਾ, ਇਹ ਨਾ ਇੱਕ ਬੱਸ ਦੀ ਇੱਕ ਵੀਡੀਓ ਆਈ ਹੈ ਪਾਈ ਮੈਨੂੰ, ਤੇ ਉਹ ਬੱਸ ਵੱਜ ਗਈ ਏ, ਤੇ ਉਹ ਨਹੀਂ ਗੱਲ ਉਹ ਲੱਗਿਆ ਕਰਨਾ ਬੱਸਾਂ ਦੀ। ਜਿਹੜੀਆਂ ਬੱਸਾਂ ਆਪਣੇ ਬੱਚੇ ਮਤਲਬ ਲੈ ਕੇ ਜਾਂਦੀਆਂ ਨੇ ਪ੍ਰਾਈਵੇਟ ਸਕੂਲ, ਬਾਬੇ ਖੋਲ੍ਹੀ ਬੈਠੇ ਨੇ ਬਾਬੇ। ਮੈਂ ਇਹਨਾਂ ਨੂੰ ਬੇਨਤੀ ਕਰਨਾ ਇੱਕ ਵੀ ਜਾਂ ਤਾਂ ਤੁਸੀਂ ਆਪਦੀਆਂ ਬੱਸਾਂ ਇਹਨਾਂ ਦੇ ਕੰਮ ਕਰਾਓ, ਸਮਝੇ ਗੱਲ, ਨਹੀਂ ਥੋੜ੍ਹਿਆਂ ਦਿਨਾਂ ਦੇ ਵਿੱਚ ਵਿੱਚ ਜਿਹੜੇ ਪੱਤਰਕਾਰ ਸੱਜਣ ਨੇ ਉਹ ਤੁਹਾਡੀਆਂ ਬੱਸਾਂ ਨੂੰ ਸਕੂਲਾਂ ਦੇ ਵਿੱਚ ਆ ਕੇ ਬਈ ਚੈੱਕ ਕਰਨਗੇ। ਇਹ ਤੁਹਾਨੂੰ ਮੈਂ ਦੱਸ ਦਿੰਦਾ, ਕਿਉਂਕਿ ਮੈਂ ਬੜੀਆਂ ਬੱਸਾਂ ਵੇਖ ਚੁੱਕਿਆ। ਐ ਪਾਸੇ ਬੱਸਾਂ ਗਲੀਆਂ ਪਈਆਂ ਨੇ, ਅੱਗੋਂ ਬਾਡੀਆਂ ਗਲੀਆਂ ਪਈਆਂ ਨੇ, ਉਹਨਾਂ ਨੂੰ ਟਿਪ ਟੋਪ ਜੀ ਕਰਾ ਕੇ ਸੁਰਖੀ ਬਿੰਦੀ ਜਿਹੀ ਉੱਤੇ ਲਾ ਕੇ ਤੇ ਰੰਗ ਉੱਤੋਂ ਕਰਾਤਾ। ਬਈ ਇੱਕ ਗਲਿਆ ਲੋਹਾ ਤੇ ਇੱਕ ਨਵਾਂ ਲੋਹਾ, ਵੀ ਜੇ ਮਾੜੀ ਜਿਹੀ ਵੀ ਕਿਸੇ ਚੀਜ਼ ਨਾਲ ਲੱਗ ਗਈ, ਮਾੜੇ ਜਿਹੇ ਨਾਲ ਲੋਹਾ ਧੱਕਿਆ ਜਾਣਾ। ਤੇ ਜਿਹੜੇ ਬੱਚੇ ਨੇ, ਬੱਚੇ ਹੁੰਦੇ ਨੇ ਛੋਟੇ ਛੋਟੇ ਕੁਕੜੀ ਦੇ ਬੱਚਿਆਂ ਵਰਗੇ, ਵੀ ਮਾੜੀ ਜਿਹੀ ਵੀ ਕਿਤੇ ਲੱਗ ਗਈ ਤੇ ਬੱਚਿਆਂ ਤੇ ਡਿੱਗ ਪੈਣਾ ਉਸੇ ਵੇਲੇ। ਹੁਣ ਇਹਦੇ ਵਿੱਚ ਦੂਜੀ ਕਾਰਨ ਕੀ ਹੈ, ਸਕੂਲਾਂ ਵਾਲੇ ਇਹਨਾਂ ਫੀਸਾਂ ਤਾਂ ਵਧਾਤੀਆਂ ਇੰਨੀਆਂ, ਕਿੰਨੀਆਂ ਕਿੰਨੀਆਂ ਫੀਸਾਂ ਲੈਂਦੇ ਨੇ, ਤਾਂ ਫੀਸਾਂ ਤੁਸੀਂ ਲਈ ਜਾਂਦੇ ਆ, ਤੁਸੀਂ ਡਰਾਈਵਰ ਚੱਜ ਦਾ ਰੱਖਦੇ ਆ? ਡਰਾਈਵਰ ਨੂੰ ਤਨਖਾਹ ਕੀ ਕਰਨਗੇ? ਸੱਤ ਹਜ਼ਾਰ ਲੈਣੀ, ਛੇ ਹਜ਼ਾਰ ਲੈਣੀ। ਜਿਹੜਾ ਸੱਤ ਤੇ ਛੇ ਹਜ਼ਾਰ ਵਾਲਾ ਨਾ, ਉਹ ਪਤਾ ਕਿਹੜਾ ਲੱਗੇਗਾ? ਉਹ ਟਰੈਕਟਰ ਦਾ ਡਰਾਈਵਰ ਲੱਗੇਗਾ ਜਾਂ ਜਿਹੜਾ ਕਾਰ ਕੂਰ ਚਲਾਉਂਦਾ ਉਹ ਲੱਗੇਗਾ। ਜਿਹੜਾ ਸਾਡੇ ਵਰਗਾ ਡਰਾਈਵਰ ਨਾ ਸਮੁੰਦਰ ਦੇ ਕੰਢੇ ਤੋਂ ਹੋ ਕੇ ਮੁੜਿਆ, ਉਹ ਘੱਟ ਤੋਂ ਘੱਟ ਚੌਦਾਂ ਪੰਦਰਾਂ ਹਜ਼ਾਰ ਤੋਂ ਘੱਟ ਨਹੀਂ ਲੱਗਦਾ। ਜਿਹਨੂੰ ਜਿਹਨੇ ਬੱਸ ਚਲਾਈ ਹੈ, ਜਿਹੜੀ ਬੱਸ ਬੱਚਿਆਂ ਵਾਲੀ ਨਾ, ਇਹਦੇ ਤੇ ਖਾਸ ਕਰਕੇ ਬੱਸ ਵਾਲਾ ਜਿਹੜਾ ਡਰਾਈਵਰ ਹੈ ਨਾ, ਬੱਸ ਵਾਲਾ ਡਰਾਈਵਰ ਉਹਨਾਂ ਤੇ ਰੱਖਣਾ ਚਾਹੀਦਾ। ਜਿਹੜੀ ਹੁਣ ਬੱਸ ਮੈਂ ਚਲਾਈ, ਬੱਸ ਦੇ ਵਿੱਚ ਬਵੰਜਾ ਸਵਾਰੀਆਂ ਹੁੰਦੀਆਂ ਨੇ, ਬਵੰਜਾ ਸਵਾਰੀਆਂ ਹੁੰਦੀਆਂ ਨੇ। ਜੇ ਬੱਸ ਦੀ ਯਕਦਮ ਬ੍ਰੇਕ ਮਾਰ ਦਈਏ ਨਾ, ਤੇ ਮਗਰਲੀਆਂ ਸਵਾਰੀਆਂ ਮੂੰਹ ਪਰਨੇ ਵੱਜਦੀਆਂ ਨੇ, ਕਈਆਂ ਦੇ ਦੰਦ ਟੁੱਟ ਜਾਣਗੇ, ਕਈਆਂ ਦੇ ਸਿਰ ਪਾੜ ਜਾਣਗੇ। ਬੱਸ ਦੀ ਬ੍ਰੇਕ ਬੜੀ ਨੱਪ ਛੱਡ ਕੇ ਮਾਰਨੀ ਪੈਂਦੀ, ਸਮਝੇ ਗੱਲ? ਤੇ ਜਿਹੜੀ ਬੱਚਿਆਂ ਵਾਲੀ ਬੱਸ ਏ, ਬੱਚਿਆਂ ਵਾਲੀ ਬੱਸ ਦਾ ਯਾਰ ਉਦੋਂ ਵੀ ਸੌਖੀ। ਬੱਚਿਆਂ ਵਾਲੀ ਬੱਸ ਦਾ ਨੱਪ ਛੱਡ ਕੇ ਜਿਹੜੀ ਬ੍ਰੇਕ ਹੈ ਨਾ, ਉਹ ਵੀ ਨਹੀਂ, ਬੱਚਿਆਂ ਵਾਲੀ ਬੱਸ ਦਾ ਬੜੀ ਪੋਲੇ ਪੈਰ ਨਾਲ ਰੋਕਣੀ ਪੈਂਦੀ, ਤੇ ਘੱਟ ਤੋਂ ਘੱਟ ਵੀ ਤਿੰਨ ਕਿਲੋਮੀਟਰ ਤੱਕ ਫਾਸਲਾ ਰੱਖਣਾ ਪੈਂਦਾ ਅੱਗੇ, ਵੀ ਅੱਗੇ ਦੋ ਤਿੰਨ ਕਿਲੋਮੀਟਰ ਤੋਂ ਕੋਈ ਟਰੈਕਟਰ, ਕੋਈ ਚੀਜ਼ ਕੋਈ ਆਉਂਦੀ ਤਾਂ ਨਹੀਂ ਪਈ। ਜੇ ਕੋਈ ਆਉਂਦੀ ਹੈ ਤਾਂ ਉਹਨੂੰ ਪਹਿਲੋਂ ਹੀ ਆਪਦਾ ਚੁਕੰਨਿਆ ਹੋ ਕੇ ਸੰਭਾਲਣਾ। ਪਰ ਇਹਦੇ ਵਿੱਚ ਹੁਣ ਕੀ, ਇਹਦੇ ਵਿੱਚ ਇਹ ਬਣਾ ਲਿਆ। ਮੈਂ ਬੜੀਆਂ ਆ ਮੈਂ ਗੁਰੂ ਸਾਹਿਬ ਦੇ ਵਿੱਚ ਵੇਖੀਆਂ ਬੜੀਆਂ ਬੱਸਾਂ ਜਿਹੜੀਆਂ ਪੁਰਾਣੀਆਂ ਚੱਲਦੀਆਂ, ਮਮਦੋਟ ਦੇ ਇਲਾਕੇ ਦੇ ਵਿੱਚ ਵੇਖੀਆਂ ਜਿਹੜੀਆਂ ਬੱਸਾਂ ਲੋਹੇ ਦੇ ਟੀਨ ਉੱਤੇ ਰੱਖ ਕੇ ਤੋਂ ਵੈਲਡ ਕਰਾਈਆਂ ਨੇ, ਉਹ ਜਵਾਕ ਜਾਂਦੀਆਂ ਲੈ ਕੇ।
ਤਾਂ ਜੇ ਕੱਲ੍ਹ ਨੂੰ ਕੋਈ ਸੱਜਾ ਖੱਬਾ ਹੋ ਜੇ ਤੇ ਉਹ ਬੱਚਿਆਂ ਦਾ ਨੁਕਸਾਨ ਕਿਹਨਾਂ ਦਾ ਹੋਣਾ? ਆਹ ਫਿਰੋਜ਼ਪੁਰ ਦੇ ਮੈਂ ਹਲਕੇ ਦੇ ਵਿੱਚ ਮੈਂ ਤੁਹਾਨੂੰ ਦੱਸ ਦਿੰਦਾ, ਇੱਥੇ ਆਹ ਸਕੂਲ ਇੱਕ ਮਸ਼ਹੂਰ ਏ ਤੇ ਉਹ ਮੈਂ ਉਹਦੀ ਉਹਦੀਆਂ ਵੇਖੀਆਂ ਪੁਰਾਣੀਆਂ ਬੱਸਾਂ, ਗਲੀਆਂ ਬੱਸਾਂ ਜਿਹਨਾਂ ਉੱਤੇ ਮਾੜੀ ਮੋਟੀ ਟਿਪ ਟਾਪ ਕਰਾ ਕੇ। ਤੇ ਉਹ ਇਹ ਸਾਡੀ ਸਰਕਾਰ ਨੂੰ ਚਾਹੀਦਾ ਵੀ ਇਹਨਾਂ ਪਹਿਲੇ ਨੰਬਰ 'ਤੇ ਜਿਹੜੇ ਇਹਨਾਂ ਡਰਾਈਵਰ ਰੱਖੇ ਹਨ ਬੱਸ 'ਤੇ, ਡਰਾਈਵਰ ਜਿਹੜਾ ਬੱਸ ਦਾ ਡਰਾਈਵਰ ਹੈ ਨਾ ਰਿਟਾਇਰਮੈਂਟ, ਉਹ ਰੱਖਣਾ ਚਾਹੀਦਾ। ਜਿਹੜਾ ਦੂਜਾ ਡਰਾਈਵਰ ਹੈ ਨਾ, ਜਿਹੜਾ ਟਰੱਕ ਵਾਲਾ ਡਰਾਈਵਰ ਹੈ ਨਾ, ਉਹ ਵੀ ਛੇਤੀ ਕੀਤੀ ਬੱਸ 'ਤੇ ਸਿੱਧਾ ਨਹੀਂ ਰੱਖਣਾ ਚਾਹੀਦਾ। ਬੱਚਿਆਂ ਵਾਲੀ ਬੱਸ 'ਤੇ, ਬੱਚਿਆਂ ਵਾਲੀ ਬੱਸ ਹੋਣਾ, ਬੱਸ ਜਿਹੜੀ ਵੱਜੀ ਰੁੱਖ ਦੇ ਵਿੱਚ ਵੱਜੀ, ਪਤਾ ਕਿੰਨਾ ਨੁਕਸਾਨ ਹੋਇਆ, ਲੋਕ ਕੱਢੀ ਜਾਂਦੇ ਨੇ ਵਿੱਚੋਂ ਚੱਕੇ ਬੱਚੇ। ਤਾਂ ਇਸ ਕਰਕੇ ਇਹ ਤਨਖਾਹਾਂ ਦਿੰਦੇ ਨਹੀਂ, ਆਪਦੀਆਂ ਕੋਠੀਆਂ ਪਾਈ ਜਾਂਦੇ ਨੇ, ਆਪਦੀਆਂ ਵੱਡੇ ਵੱਡੇ ਪਲਾਟ ਖਰੀਦੀ ਜਾਂਦੇ ਨੇ। ਤੇ ਜੇ ਕਿਤੇ ਬੱਸ ਪਲਟ ਜਾਂਦੀ, ਕਿਤੇ ਲੱਗ ਜਾਂਦੀ, ਤੇ ਉੱਥੇ ਸਰਦਾਰ ਜੀ ਜਵਾਕ ਜਿਹੜੇ ਨੇ ਜਵਾਕ, ਉਹਨਾਂ ਦਾ ਨੁਕਸਾਨ ਹੋ ਜਾਂਦਾ ਜਵਾਕਾਂ ਦਾ। ਤਾਂ ਮੇਰੀ ਇਹੋ ਬੇਨਤੀ ਸਕੂਲਾਂ ਵਾਲਿਆਂ ਨੂੰ, ਭਾਈ ਚੰਗੇ ਡਰਾਈਵਰ ਰੱਖੋ। ਜਿਹੜੇ ਜਿਹੜੇ ਚੰਗੇ ਡਰਾਈਵਰ ਨੇ ਬੱਸ ਚਲਾਉਂਦੇ, ਉਹ ਡਰਾਈਵਰ ਬੱਸ 'ਤੇ ਹੋਣਾ ਚਾਹੀਦਾ, ਉਹਨੂੰ ਬੱਸ ਦੇ ਰੂਲਾਂ ਦਾ ਪਤਾ ਹੈ। ਲੈ ਮੈਂ ਤੁਹਾਨੂੰ ਦੱਸ ਦੇਣਾ, ਜਿਹੜਾ ਗੱਲ ਆਉਂਦਾ ਨਾ ਮੇਰੇ ਨਾਲ ਕਰੇ ਗੱਲ, ਮੈਂ ਉਹਨੂੰ ਸਵਾਲ ਕਰਾਂਗਾ ਤੇ ਮੈਨੂੰ ਉਹਦੇ ਸਵਾਲਾਂ ਦਾ ਜਵਾਬ ਦੇਵੇ ਵੀ ਬੱਸ ਦਾ ਮਤਲਬ ਕੀ ਹੁੰਦਾ। ਮੈਂ ਜਦੋਂ ਬੱਸ 'ਤੇ ਗਿਆ ਸੀ ਨਾ, ਮੈਂ ਨਿਊ ਦੀਪ 'ਤੇ ਗਿਆ ਸੀ, ਸਾਡੇ ਪਿੰਡੋਂ ਮੁੰਡਾ ਮੈਨੇਜਰ ਸੀ ਉੱਥੇ, ਤੇ ਮੈਨੂੰ ਮੈਂ ਟਰੱਕ ਤੋਂ ਗਿਆ ਸੀ ਤੇ ਮੈਨੂੰ ਆਂਹਦਾ, ਮੈਂ ਕਿਹਾ ਵੀ ਬਾਈ ਗੱਲ ਇਹ ਆ, ਪਹਿਲੋਂ ਤਾਂ ਮੈਂ ਇੱਕ ਦੋ ਦਿਨ ਡਰਾਈਵਰ ਦੇ ਨਾਲ ਘੁੰਮਾਂਗਾ, ਪਹਿਲੋਂ ਇੱਕ ਦੋ ਦਿਨ ਮੈਂ ਡਰਾਈਵਰ ਦੇ ਨਾਲ ਘੁੰਮਾਂਗਾ, ਮੈਂ ਸਿੱਧੇ ਬੱਸ 'ਤੇ ਨਹੀਂ ਬਹਿਣਾ। ਮੈਨੂੰ ਆਂਹਦੇ ਵੀ ਕਿਉਂ, ਕੀ ਗੱਲ ਹੈ? ਮੈਂ ਕਿਹਾ ਨਾ, ਮਗਰ ਜਿਹੜੀਆਂ ਸਵਾਰੀਆਂ ਦੇ ਮੈਨੂੰ, ਮੈਂ ਟਰੱਕ ਚਲਾਉਂਦਾ ਆ, ਮੈਂ ਬੱਸ ਫੇਰ ਵੀ ਦੋ ਤਿੰਨ ਦਿਨ ਮੈਂ ਘੁੰਮ ਘੁਮਾ ਕੇ ਨਾਲ ਡਰਾਈਵਰ ਇੱਕ ਮੈਂ ਵੀ ਜੇ ਮੇਰੇ 'ਚ ਕੋਈ ਗਲਤੀ ਹੋਈ ਤੇ ਮੈਨੂੰ ਤੂੰ ਬੋਲ ਦੇਣਾ ਹੈ, ਇਹ ਨਹੀਂ ਤੂੰ ਆਖਣਾ ਵੀ ਤੂੰ ਉਮਰ ਦਾ ਛੋਟਾ, ਨਹੀਂ, ਜੇ ਮੇਰੇ 'ਚ ਗਲਤੀ ਹੋਈ ਤਾਂ ਮੈਨੂੰ ਕਹਿ ਦੇਣਾ ਵੀ ਇੱਥੇ ਤੂੰ ਗਲਤ ਹੈ, ਸਮਝੇ ਗੱਲ? ਇਸ ਕਰਕੇ ਮੇਰੀ ਬੇਨਤੀ ਸਕੂਲਾਂ ਵਾਲਿਆਂ ਨੂੰ, ਭਾਈ ਇਹ ਤੁਸੀਂ ਲੋਕਾਂ ਦੇ ਬੱਚਿਆਂ ਦਾ ਇੱਕ ਇੱਕ ਅੱਜ ਕੱਲ੍ਹ ਜਵਾਕ ਹੀ ਲੋਕਾਂ ਦਾ, ਇੱਕ ਮੁੰਡਾ ਇੱਕ ਕੁੜੀ ਇੱਕ ਇੱਕ ਸਕੂਲ 'ਚ ਪੜ੍ਹਦੇ ਪਏ ਨੇ ਤੇ ਕਈਆਂ ਘਰਾਂ ਦੇ ਤੁਸੀਂ ਚਿਰਾਗ ਬੁਝਾ ਦਿਓਗੇ। ਇਸ ਕਰਕੇ ਇਹ ਜਿਹੜੀਆਂ ਸਰਕਾਰ ਨੂੰ ਚਾਹੀਦਾ, ਇਹ ਜਿਹੜੀਆਂ ਬੱਸਾਂ ਦੇ ਮਾਡਲ ਨੇ ਵੇਖੋ, ਸਰਕਾਰ ਪੁਰਾਣੇ ਮਾਡਲ ਤੋਂ ਲੈ ਕੇ ਮਾਡਲ ਬੰਦ ਕਰੇ। ਇਹ ਦਿੱਲੀਓਂ ਕੀ ਕਰਦੇ ਨੇ, ਕੁਆੜ ਤੋਂ ਉੱਥੋਂ ਲੈ ਆਉਂਦੇ ਨੇ, ਤੀਹ ਚਾਲੀ ਹਜ਼ਾਰ ਦੀ ਮਿਲ ਜਾਂਦੀ, ਵੀਹ ਪੱਚੀ ਹਜ਼ਾਰ ਦੀ ਬੱਸ ਮਿਲ ਜਾਂਦੀ ਦਿੱਲੀਓਂ, ਉੱਥੋਂ ਲਿਆ ਕੇ ਰੰਗ ਰੂੰਗ ਕਰਾ ਕੇ ਤੇ ਚੱਲੀ ਜਾਂਦੀਆਂ ਸਕੂਲਾਂ ਦੇ ਵਿੱਚ। ਤੇ ਉਹ ਜਦੋਂ ਬ੍ਰੇਕ ਲਾਉਂਦੇ ਨੇ ਉਦੋਂ ਬ੍ਰੇਕ ਨਹੀਂ ਲੱਗਦੀ, ਜਦੋਂ ਸਟੀਅਰਿੰਗ ਮੋੜਦੇ ਨੇ ਦੂਜੇ ਦਾ ਨੂੰ ਚਲੀ ਜਾਂਦੀ, ਬਸ ਅੱਖ ਦਾ ਫੜਕਾ ਲੱਗਦਾ। ਇਸ ਕਰਕੇ ਜਿਹੜਾ ਹਮੇਸ਼ਾ ਵਾਸਤੇ ਖ- ਚੰਗਾ ਡਰਾਈਵਰ, ਮਤਲਬ ਬੱਸ ਦਾ ਜਿਹੜਾ ਰਿਟਾਇਰਮੈਂਟ ਬੰਦਾ ਨਾ, ਜਿਹੜਾ ਬੱਸ ਦਾ ਡਰਾਈਵਰ, ਉਹ ਬੱਚੇ ਵਾਲੀ ਬੱਸ 'ਤੇ ਰੱਖਣਾ ਚਾਹੀਦਾ। ਇਹਨੂੰ ਛੋਟਾ ਕੈਂਟਰ ਨਾ ਸਮਝਿਆ ਕਰੋ ਵੀ ਇਹ ਛੋਟਾ, ਛੋਟਾ ਨਹੀਂ, ਇਹ ਬੱਸ ਸਿੰਗਲ ਟਾਇਰ ਹੈ, ਸਿੰਗਲ ਟਾਇਰ 'ਤੇ ਛੇਤੀ ਗੱਡੀ ਝੋਲਾ ਮਾਰਦੀ। ਇਸ ਕਰਕੇ ਮਿਹਰਬਾਨੀ ਕਰਕੇ ਲੋਕਾਂ ਦੇ ਇੱਕ ਇੱਕ ਦੋ ਦੋ ਜਵਾਕ ਨੇ, ਤਾਂ ਮਿਹਰਬਾਨੀ ਕਰਕੇ ਸਕੂਲਾਂ ਵਾਲਿਆਂ ਨੂੰ ਬੇਨਤੀ, ਜੇ ਤੁਸੀਂ ਫੀਸਾਂ ਇੰਨੀਆਂ ਲੈਣੇ, ਡਰਾਈਵਰ ਚੰਗੇ ਰੱਖੋ ਤੇ ਪੂਰੀਆਂ ਤਨਖਾਹਾਂ ਦਿਓ।
ਹਾਂ, ਤੁਸੀਂ ਲਾਇਸੈਂਸ ਦੀ ਗੱਲ ਕਰਦੇ ਆ, ਨਿਰਾ ਲਾਇਸੈਂਸ ਵੀ ਹੁਣ ਚੁੱਕੀ ਫਿਰਦੇ ਨੇ। ਮੈਂ ਤੁਹਾਨੂੰ ਮੈਂ ਤੁਹਾਨੂੰ ਵਿਖਾ ਦੇਣਾ, ਲਾਇਸੈਂਸ ਉਹ ਚੁੱਕੀ ਫਿਰਦੇ ਨੇ ਜਿਨ੍ਹਾਂ ਨੂੰ ਇੰਨਾ ਹੀ ਨਹੀਂ ਪਤਾ ਵੀ ਗੰਗਾ ਨਗਰ ਕਿਹੜੇ ਪਾਸੇ ਆ। ਲਾਇਸੈਂਸ ਉਹ ਬੰਦੇ ਲਈ ਫਿਰਦੇ ਜਿਨ੍ਹਾਂ ਨੂੰ ਇਹ ਪਤਾ ਵੀ ਗੰਗਾ ਨਗਰ ਕਿਹੜੇ ਪਾਸੇ ਆ, ਉਹ ਲਾਇਸੈਂਸ ਚੱਕੀ ਫਿਰਦੇ ਨੇ। ਤੇ ਜਿਹੜੇ ਸਮੁੰਦਰ ਦੇ ਕੰਢੇ ਤੋਂ ਹੋ ਕੇ ਮੁੜੇ ਨੇ, ਉਹਨਾਂ ਨੂੰ ਪੁੱਛ ਕੇ ਵੇਖ ਲਓ ਵੀ ਬਾਹਰ ਚੱਲ ਕੇ ਤੇ ਇੱਥੇ ਕੀ ਆ ਤੇ ਕਿੰਨਾ ਨੁਕਸਾਨ ਹੋਇਆ, ਕਿੰਨਾ ਨੁਕਸਾਨ ਹੋਇਆ। ਪਿੱਛੇ ਉਦੋਂ ਰੇਲ 'ਚ ਮਾਰੀ, ਫਿਰ ਇੱਥੇ ਉਹਦੇ ਸੁੱਟ ਦਿੱਤੀ ਅੱਗ, ਕਈਆਂ ਨਾੜ ਨੂੰ ਅੱਗ ਲਾਈ ਸੀ, ਉਹਨੇ ਸਿੱਧੀ ਵਾੜ ਦਿੱਤੀ। ਕਿੰਨਾ ਪਿਛਲੇ ਸਾਲ ਬੱਚਿਆਂ ਦਾ ਨੁਕਸਾਨ ਆ। ਫਿਰ ਇੱਕ ਹੁਣ ਵੀਡੀਓ ਆ ਪਾਈ ਵਿਖਾਈ ਉਹਨਾਂ, ਫਿਰ ਉਹ। ਇਸ ਕਰਕੇ ਭਾਈ ਮਿਹਰਬਾਨੀ ਕਰਕੇ ਨਾ ਮੇਰੀ ਸਕੂਲਾਂ ਵਾਲਿਆਂ ਨੂੰ ਬੇਨਤੀ ਏ, ਫੇਰ ਤੁਹਾਡੇ ਤੇ ਕਾਰਵਾਈਆਂ ਹੋਣੀਆਂ ਸ਼ੁਰੂ ਹੋ ਜਾਣਗੀਆਂ ਤੁਹਾਡੀਆਂ ਬੱਸਾਂ ਤੇ। ਸਮਝ ਗਏ ਗੱਲ? ਜਦੋਂ ਤੁਹਾਡੀਆਂ ਬੱਸਾਂ ਰੋਕ ਰੋਕ ਕੇ ਵੀਡੀਓ ਪਾਉਣ ਲੱਗ ਪਏ ਨਾ ਵੀ ਆ ਚੈੱਕ ਕਰੋ, ਆ ਬੱਸ ਵੇਖੋ ਇੱਥੋਂ ਗਲੀ ਪਈ, ਇੱਥੋਂ ਗਲੀ ਪਈ ਏ, ਇੱਥੋਂ ਗਲੀ ਪਈ, ਇੱਥੋਂ ਇਹਦੀ ਬ੍ਰੇਕ ਨਹੀਂ ਲੱਗਦੀ, ਮਾਰ ਖਿੱਚਦੀ, ਕਦੇ ਕੰਡਕਟਰ ਸਾਈਡ ਖਿੱਚਦੀ, ਕਦੇ ਡਰਾਈਵਰ ਤੇ ਖਿੱਚਦੀ। ਮੈਂ ਤੁਹਾਨੂੰ ਵਿਖਾ ਦੇਣਾ, ਬੜੀਆਂ ਬੱਸਾਂ ਨੇ। ਇਸ ਕਰਕੇ ਭਾਈ ਲੋਕਾਂ ਦਾ ਇੱਕ ਇੱਕ ਜਵਾਕ ਏ, ਇੱਕ ਇੱਕ ਦੋ ਦੋ ਬੱਚੇ ਨੇ, ਤੇ ਚਿਰਾਗ ਨਾ ਬੁਝਾਓ ਤੇ ਸ਼ੇਅਰ ਖਿੱਚ ਕੇ ਕਰਿਆ ਜੇ। ਇਹ ਸਰਕਾਰ ਕੋਲੇ ਤੇ ਮੁਲਾਜ਼ਮਾਂ ਕੋਲ ਵੀਡੀਓ ਪਹੁੰਚੇ ਤੇ ਇਹ ਇਹਨਾਂ ਸੁਧਾਰ ਕਰਨ ਦੇ। ਇਹ ਨਾ ਵੀ ਮੁਲਾਜ਼ਮ ਹੀ ਲਾਇਸੈਂਸ ਵੇਖ ਲੈਂਦਾ, ਲਾਇਸੈਂਸ ਨਾ ਵੇਖੋ, ਡਰਾਈਵਰ ਦਾ ਤਜਰਬਾ ਵੇਖੋ ਵੀ ਡਰਾਈਵਰ ਦਾ ਤਜਰਬਾ ਕਿੰਨਾ। ਲਾਇਸੈਂਸ ਲਾਇਸੈਂਸ ਦਾ ਤੁਸੀਂ ਦਸ ਵੀਹ ਹਜ਼ਾਰ ਦੇ ਕੇ ਬਣਵਾ ਲਓ, ਲਾਇਸੈਂਸ ਤਾਂ ਬਣੀ ਜਾਂਦੇ ਨੇ, ਕਿੱਡੀ ਕੁ ਗੱਲ ਆ। ਇਹ ਪੰਜਾਬ ਇੱਥੇ ਕਿੱਡੀ ਕੁ ਗੱਲ ਆ, ਰੁਪਈਆ ਇੰਨਾ ਕੁ ਲੱਗਦਾ ਤੇ ਲਾਇਸੈਂਸ ਬਣ ਜਾਂਦਾ। ਕਿਹੜੀ ਇੰਟਰਵਿਊ ਤੇ ਕਿਹੜੀਆਂ ਟ੍ਰੇਨਿੰਗਾਂ ਕਰਾਉਂਦੇ ਨੇ ਉੱਥੇ, ਸਮਝ ਗਏ ਨਾ ਗੱਲ? ਇਸ ਕਰਕੇ ਡਰਾਈਵਰੀ ਦੀ ਮੰਜ਼ਿਲ ਬੜੀ ਦੂਰ ਹੈ। ਇਹ ਬੇਨਤੀ ਹੈ ਸਾਡੀ, ਅਸੀਂ ਵੀ ਆਪਦੇ ਆਪ ਨੂੰ ਡਰਾਈਵਰ ਨਹੀਂ ਗਿਣਦੇ, ਸ਼ੇਅਰ ਕਰਦੇ ਆ ਜੀ।